ਜੀ ਭਾਜੀ, ਆਪਣੀ NGO ਦਾ ਨਾਮ ਤੇ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਜੀ।
ਆਪਣੀ NGO ਦਾ ਨਾਮ ਹੈਗਾ ਜੀ ਗੋ ਗ੍ਰੀਨ NGO। ਅਸੀਂ ਫੇਸਬੁੱਕ, ਇੰਸਟਾਗ੍ਰਾਮ, YouTube ਤਿੰਨਾਂ ਪਲੇਟਫਾਰਮ ਤੇ ਹੈਗੇ ਆ ਜੀ। ਬਾਕੀ ਸਾਡਾ ਕੰਟੈਕਟ ਨੰਬਰ ਹੈਗਾ ਜੀ 9988340870, 99883 ਜੀ 40870। ਕੋਈ ਵੀ ਵੀਰ ਬੂਟੇ ਡੋਨੇਟ ਕਰਨਾ ਚਾਹੁੰਦਾ ਕਿਸੇ ਖੁਸ਼ੀ ਦੇ ਵਿੱਚ, ਕਿਸੇ ਗਮੀ ਦੇ ਵਿੱਚ ਤੇ ਕਿਸੇ ਦੀ ਯਾਦ ਦੇ ਵਿੱਚ, ਸਾਨੂੰ ਬੂਟੇ ਡੋਨੇਟ ਕਰ ਸਕਦਾ ਹੈ। ਸਾਨੂੰ ਟਰੀ ਗਾਰਡਾਂ ਦੀ ਵੀ ਲੋੜ ਹੈ। ਬਾਕੀ ਸਾਨੂੰ ਜਿਹੜੇ ਬੂਟੇ ਲਾਉਣ ਲਈ ਸੰਦ ਦੀ ਲੋੜ ਹੈ ਜੀ, ਜਿਹੜੇ ਵੀ ਸੰਦ ਹੁੰਦੇ ਆ ਜਿਵੇਂ ਕਹੀ ਵਗੈਰਾ, ਇਹ ਵੀ ਅਸੀਂ ਕਿਸੇ ਦਾ ਲਿਆਉਂਦੇ ਹਾਂ ਹਾਲੇ ਸਾਡੇ ਆਂਢ ਗੁਆਂਢ ਦੇ ਵਿੱਚੋਂ।
ਨਹੀਂ ਨਹੀਂ, ਠੀਕ ਹੈ ਜੀ।
ਤਾਂ ਸਾਨੂੰ ਇਹਨਾਂ ਸਾਰੇ ਚੀਜ਼ਾਂ ਦੀ ਲੋੜ ਹੈ ਤੇ ਬਾਕੀ ਸਾਡੀ ਮੁਹਿੰਮ ਨਾਲ ਵੱਧ ਤੋਂ ਵੱਧ ਲੋਕ ਜੁੜੋ ਜੀ।
ਵੱਧ ਤੋਂ ਵੱਧ ਤੁਹਾਡਾ ਸਾਥ ਦਿਓ। ਸਵੇਰੇ ਟਾਈਮਿੰਗ ਕੀ, ਕਿੰਨੇ ਵਜੇ ਆਉਂਦੇ ਹੋ ਜੀ?
ਅਸੀਂ 6:30 ਵਜੇ ਆਉਂਦੇ ਹਾਂ, 6:15, 6:30 ਵਜੇ।
ਡੇਲੀ ਟਾਈਮਿੰਗ ਹੈ ਜੀ?
ਹਾਂਜੀ ਹਾਂਜੀ, ਡੇਲੀ ਟਾਈਮਿੰਗ ਹੈ 6:30 ਤੋਂ 8:30 ਵਜੇ ਤੱਕ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਭਰਾਵਾਂ ਦਾ ਸਾਥ ਦੇਣਾ ਹੈ ਤੇ ਆਪਣੇ ਪੰਜਾਬ ਨੂੰ ਹਰਿਆ ਭਰਿਆ ਬਣਾਉਣਾ। ਇਹਨਾਂ ਦੇ ਵੀਰਾਂ ਨੂੰ ਆਪਣੇ ਸਾਥ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਇਹ ਭਰਾ ਸਵੇਰੇ ਆਉਂਦੇ ਆ। ਇਹਨਾਂ ਆਹ ਦੇਖ ਲਓ, ਤਕਰੀਬਨ ਇਹਨਾਂ ਨੇ ਟੀਚਾ ਕੀਤਾ ਵੀ ਅੱਜ ਐਤਕੀਂ ਗਰਮੀਆਂ 'ਚ ਲਗਭਗ 10,000 ਬੂਟਾ ਸਾਰੇ ਸ਼ਹਿਰ 'ਚ ਲਾਉਣਾ ਹੈ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਭਰਾਵਾਂ ਦਾ ਸਾਥ ਜ਼ਰੂਰ ਦਿਓ। ਧੰਨਵਾਦ ਦੋਸਤੋ।